Shambhu border ਤੇ ਮੌਜੂਦ ਆ। ਇੱਕ ਬਹੁਤ ਹੀ ਖੂਬਸੂਰਤ ਤਸਵੀਰ ਹੈ ਜਿਹੜੀ ਉਹ ਦੇਖਣ ਨੂੰ ਮਿਲੀ ਹੈ ਕਿ ਮੁਸਲਿਮ ਭਾਈਚਾਰੇ ਵੱਲੋਂ ਮਲੇਰਕੋਟਲੇ ਤੋਂ ਖਾਸ ਕਰਕੇ ਇੱਥੇ ਆ ਕੇ ਇੱਥੇ ਲੰਗਰ ਲਾਇਆ ਗਿਆ, ਕਿਸਾਨਾਂ ਦੀ ਸੇਵਾ ਕੀਤੀ ਜਾ ਰਹੀ ਹੈ ਤੇ ਤਮਾਮ ਸਾਡੇ ਮੁਸਲਿਮ ਵੀਰ ਇੱਥੇ ਮੌਜੂਦ ਹੈ। ਦੇਗਿਆਂ ਦੇ ਵਿੱਚ ਖਾਸ ਕਰਕੇ ਮਿੱਠੇ ਚੌਲ ਬਣਾਏ ਜਾਂਦੇ ਨੇ ਤੇ ਚੌਲ ਲੈ ਕੇ ਜਿਹੜੇ ਨੇ ਉਹ ਇੱਥੇ ਆਏ ਗਏ ਨੇ। ਜੀ, ਕਿਵੇਂ ਦੇਖ ਰਹੇ ਹੋ ਸਾਰਾ, ਇੱਕ ਪਾਸੇ ਧਰਨਾ, ਇੱਕ ਪਾਸੇ?
बहुत अच्छा जी, खबर तो मैं सुनता रहता था, लेकिन मन में आया कि जाके खुद अपना आंख से जाके देखिए किसान भाई के साथ क्या गुजर रही है। पहले बहुत खबरें सुनी कि आंसू गैस के गोले छोटे गए, कोई किसान मर्डर भी हो गया, हमें बहुत सदमा हुआ। हम खुद किसान हैं, इसलिए हमको शौक हुआ कि चलो आज चलते हैं, उसका सेवा करके आते हैं, हौसला बढ़ा के आते हैं, मीठा मुंह कराते हैं कि तुम जमे रहो, डटे रहो, हमारे तुम्हारे नाल नाल है।
ਬਿਲਕੁਲ ਗੱਲ ਸਹੀ ਹੈ ਕਿ ਮਿੱਠਾ ਮੂੰਹ ਆ, ਦੇਖ ਸਕਦੇ ਹੋ ਚੌਲ ਛੋਟੇ ਬੱਚੇ ਦੇ ਹੱਥ 'ਚ ਫੜੇ ਹੋਏ ਨੇ, ਮਿੱਠਾ ਮੂੰਹ ਕਰਾਇਆ ਜਾ ਰਿਹਾ। ਬੇਟਾ, ਕਿਹੜੀ ਕਲਾਸ 'ਚ ਪੜ੍ਹਦੇ ਹੋ?
ਪੰਜਵੀਂ।
ਪੇਪਰ ਚੱਲਦੇ ਆ?
ਹਾਂਜੀ।
ਫੇਰ ਵੀ ਆਏ ਇੱਥੇ?
ਹਾਂਜੀ।
ਡਟੇ ਪਏ ਹੋ। ਤੂੰ ਤੁਹਾਡਾ ਬੇਟਾ ਜੀ?
ਹਾਂਜੀ, ਮੇਰਾ ਬੇਟਾ ਜੀ।
ਕਿਵੇਂ ਇਹਨੂੰ ਨਾਲ ਲੈ ਕੇ ਆਉਣਾ ਹੋਇਆ?
ਇਹ ਬੇਟਾ ਮੇਰਾ ਜਿੱਦ ਕਰਦਾ ਸੀਗਾ, ਕਹਿੰਦਾ ਮੈਨੇ ਵੀ ਉੱਥੇ ਜਾ ਕੇ ਤੁਹਾਡੇ ਨਾਲ ਸੇਵਾ ਕਰਨੀ ਹੈ, ਮੈਂ ਵੀ ਕਿਸਾਨ ਅੰਦੋਲਨ ਦੇ ਵਿੱਚ ਜਾਣਾ ਹੈ ਜੀ। ਤਾਂ ਕਰਕੇ ਅਸੀਂ ਇਹਨੂੰ ਲੈ ਕੇ ਆਏ ਹਾਂ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਬੱਚਿਆਂ ਨੂੰ ਵੀ ਪਤਾ ਲੱਗੇ ਵੀ ਸਾਡੀਆਂ ਬਾਪ ਦਾਦਿਆਂ ਨਾਲ ਮੌਜੂਦਾ ਸਰਕਾਰਾਂ ਕਿੰਨਾ ਜ਼ੁਲਮ ਕਰਦੀਆਂ ਸੀ। ਸਾਡੇ ਬੱਚਿਆਂ ਨੂੰ ਇਹ ਗੱਲ ਦਾ ਪਤਾ ਲੱਗਣਾ ਚਾਹੀਦਾ ਹੈ, ਬੱਚਿਆਂ ਨੂੰ ਤਾਂ ਨਾਲ ਲੈ ਕੇ ਆਏ ਹਾਂ।
ਮਿੱਠੇ ਚੌਲੇ ਕਿਉਂ ਲੈ ਕੇ ਆਏ ਤੁਸੀਂ ਇਹ?
ਦੇਖੋ, ਇਹ ਸਾਡੀ ਸਪੈਸ਼ਲ ਡਿਸ਼ ਹੈ, ਇਹ ਮਲੇਰਕੋਟਲੇ ਹੀ ਬਣਦੀ ਹੈ। ਇਹ ਨਾ ਸਪੈਸ਼ਲ ਇੱਕ ਤਾਂਬੇ ਦੀ ਦੇਗ 'ਚ ਬਣਾਈ ਜਾਂਦੀ ਹੈ। ਬਹੁਤ ਵਧੀਆ, ਮਤਲਬ ਇੱਕ ਨਾ ਟੇਸਟ ਹੈ, ਹਰ ਕਿਸੇ ਨੂੰ ਪਸੰਦ ਆਉਂਦੇ ਨੇ ਇਹ। ਪਹਿਲਾਂ ਕੌਮੀ ਇਨਸਾਫ ਮੋਰਚੇ 'ਤੇ ਅਸੀਂ ਲੈ ਕੇ ਜਾਂਦੇ ਹਾਂ ਤੇ ਸਾਨੂੰ ਯਾਦ ਕਰਦੇ ਨੇ ਉਹ, ਜਦੋਂ ਵੀ ਉਹਨਾਂ ਯਾਦ ਕਰਨਾ ਹੁੰਦਾ ਮਿੱਠੇ ਚੌਲਾਂ ਨਾਲ ਯਾਦ ਕਰਦੇ ਨੇ।
ਮੂੰਹ ਕਰਾਉਣ ਦਾ ਮਤਲਬ ਵੀ ਪਹਿਲਾਂ ਹੀ ਮੰਨ ਕੇ ਵੀ ਜਿੱਤ ਹੋਈ ਆ?
ਨਹੀਂ, ਜਿੱਤੇ ਹੋਏ ਆ ਜੀ। ਦੇਖੋ, ਅਸੀਂ ਜਿਹੜਾ ਦੇਖੋ ਇਹ ਸਾਨੂੰ ਧਰਮ ਇਹ ਸਿਖਾਉਂਦਾ ਵੀ ਜਦ ਤੁਸੀਂ ਸੱਚ ਤੇ ਹੋਵੋਗੇ ਨਾ ਤਾਂ ਤੁਹਾਡੀ ਜਿੱਤ ਹੋਊਗੀ। ਅਸੀਂ ਆਪਣੇ ਹੱਕ ਸੱਚ ਤੇ ਖੜੇ ਹਾਂ, ਸਾਡੇ ਹੱਕੀ ਮੰਗਾਂ ਨੇ ਔਰ ਸਾਡੀ ਜਿੱਤ ਹੋਊਗੀ 100% ਇਨਸ਼ਾਅੱਲਾ, ਅਸੀਂ ਜਿੱਤ ਕੇ ਮੁੜਾਂਗੇ ਜੀ ਪਿੱਛੇ।
ਕਿਵੇਂ ਦੇਖ ਰਹੇ ਹੋ, ਇੱਕ ਪਾਸੇ ਜਿਹੜਾ ਆ ਜ਼ਬਰ ਜ਼ੁਲਮ ਹੋ ਰਿਹਾ, ਦੂਜੇ ਪਾਸੇ ਮੁਹੱਬਤ ਦਾ ਪੈਗਾਮ ਦਿੱਤਾ ਜਾ ਰਿਹਾ।
ਦੇਖੋ, ਜ਼ੁਲਮ ਤਾਂ ਜੀ ਇਹਨਾਂ ਦਾ, ਵਿਚਾਰੇ ਇਹ ਤਾਂ ਮਿੱਟੀ ਦੇ ਮਾਧਵ ਨੇ, ਇਹਨਾਂ ਦਾ ਕੀ ਹੈ? ਜਿਹੜੇ ਪੁਲਿਸ ਵਾਲੇ ਨੇ ਸਾਡੇ ਬੱਚੇ ਨੇ, ਇਹ ਕਿਸਾਨਾਂ ਦੇ ਬੱਚੇ ਨੇ, ਇਹਨਾਂ ਦਾ ਜੋ ਹੁਕਮ ਹੁੰਦਾ ਸਰਕਾਰਾਂ ਦਾ ਇਹ ਕਰ ਦਿੰਦੇ ਨੇ। ਵਿਚਾਰੇ ਪਰੇਸ਼ਾਨ ਨੇ, ਪਛਤਾਉਂਦੇ ਨੇ, ਸਾਤੋਂ ਹੀ ਲੰਗਰ ਖਾਂਦੇ ਨੇ। ਹੁਣ ਇੱਥੇ 10,000 ਬੰਦਾ ਪੁਲਿਸ ਦਾ ਲੰਗਰ ਖਾ ਰਿਹਾ ਦੇਖੋ ਸਾਡੇ ਕੋਲੋਂ ਹੀ, ਕਿਸਾਨਾਂ ਕੋਲੋਂ ਹੀ, ਔਰ ਸਾਡੇ ਤੇ ਹੀ ਲਾਠੀਆਂ ਚਲਾਉਂਦਾ ਜਾਂ ਇਹਨਾਂ ਨੂੰ ਹੁਕਮ ਹੁੰਦਾ। ਇਹਨਾਂ ਦਾ ਵਿਚਾਰਿਆਂ ਦਾ ਕੁਝ ਬਸ ਨਹੀਂ ਹੈ। ਇਹ ਤਾਂ ਸਰਕਾਰ ਆਪਦੇ ਮਕਸਦ ਵਾਸਤੇ ਇਹਨਾਂ ਨੂੰ ਬਸ ਵਰਤਦੀਆਂ ਨੇ। ਇਹਨਾਂ ਨੂੰ ਵਿਚਾਰਿਆਂ ਇਹਨਾਂ ਦੀ ਕੋਈ ਗਲਤੀ ਨਹੀਂ ਹੈ। ਇਹ ਜਦੋਂ ਦੇਖੋ ਸਰਕਾਰਾਂ ਨਰਮ ਹੋ ਜਾਣਗੀਆਂ, ਸਮਝ ਲੈਣਗੀਆਂ ਵੀ ਹਾਂ ਇਹ ਕਿਸਾਨ ਪਿੱਛੇ ਮੁੜਨ ਵਾਲੇ ਨਹੀਂ, ਆਪੇ ਪਿੱਛੇ ਹਟ ਜਾਣਗੇ ਇਹ।
ਮੁਹੱਬਤ ਦਾ ਪੈਗਾਮ ਕਿਵੇਂ ਦੇਖ ਰਹੇ ਹੋ, ਕਿੰਨਾ ਕੁ ਪਹੁੰਚੇਗਾ ਲੋਕਾਂ?
ਬਹੁਤ ਵਧੀਆ ਇੱਕ ਤਸਵੀਰ ਹੈ ਇੱਥੇ, ਦੇਖੋ ਸਾਰੇ ਭਾਈਚਾਰਿਆਂ ਦੇ ਲੋਕ ਮਿਲ ਕੇ ਬੈਠੇ ਨੇ, ਕਿਉਂਕਿ ਕਿਸਾਨ ਦਾ ਦੇਖੋ ਕੋਈ ਮਜ਼ਹਬ ਨਹੀਂ ਹੁੰਦਾ। ਹਿੰਦੂ ਵੀ ਕਿਸਾਨ ਹੈ, ਮੁਸਲਮਾਨ ਵੀ ਕਿਸਾਨ ਹੈ, ਸਿੱਖ ਵੀ ਕਿਸਾਨ ਹੈ, ਈਸਾਈ ਵੀ। ਕਿਸਾਨ ਦਾ ਕੋਈ ਮਜ਼ਹਬ ਨਹੀਂ ਹੁੰਦਾ, ਸਾਰੇ ਧਰਮਾਂ ਦੇ ਲੋਕ ਨੇ ਔਰ ਮਿਲ ਕੇ ਰਹਿ ਰਹੇ ਨੇ। ਕੋਈ ਐਸੀ ਗੱਲ ਨਹੀਂ, ਸਮਾਜ ਦੇ ਵਿੱਚ ਕੋਈ ਕੁੜੱਤਣ ਨਹੀਂ ਹੈ। ਔਰ ਇੱਥੇ ਮੋਰਚੇ ਤੇ ਤਾਂ ਬਿਲਕੁਲ ਹੀ ਹੁਣ ਮਤਲਬ ਇੱਕ ਮਿੱਕ ਨੇ ਸਾਰੇ।
ਬਿਲਕੁਲ ਜੀ, ਤਸਵੀਰਾਂ ਖੂਬਸੂਰਤ ਹੈ, ਛੋਟਾ ਬੱਚਾ ਮੌਜੂਦ ਹੈ, ਪੀੜ੍ਹੀਆਂ ਮੌਜੂਦ ਨੇ, ਦਾਦਿਆਂ ਤੋਂ ਲੈ ਕੇ ਪੋਤੇ ਤੱਕ ਅੱਜ ਇੱਥੇ ਆਏ ਨੇ ਤੇ ਲੰਗਰ ਲਾਇਆ ਗਿਆ। ਆਪੂ ਜੀ, ਭਾਈਚਾਰੇ ਨੇ ਲੰਗਰ ਲਾਇਆ, ਕਿੰਨੀ ਕੁ ਭਾਈਚਾਰਕ ਸਾਂਝ ਮਜ਼ਬੂਤ ਰਹੀ, ਇੱਕ ਮੈਸੇਜ ਕਿੱਡਾ ਵੱਡਾ ਚਾਹੋਗੇ?
ਸਾਡੀ ਸਾਂਝ ਸਾਰਿਆਂ ਦੀ, ਭਾਈਚਾਰੇ ਦੀ ਏਕਤਾ ਦੇ ਵਿੱਚ ਸਾਰੇ ਠੀਕ ਠਾਕ ਹੈ। ਸਾਡੀ ਕਿਸੇ ਨਾਲ ਜਾਤ ਪਾਤ ਕਰ ਨਹੀਂ ਖਲ। ਕਿਸਾਨ ਵੀਰ ਹੈ, ਕਿਸਾਨ ਮੋਰਚੇ ਤੇ ਆਏ ਆ, ਅਸੀਂ ਮੰਗਾਂ ਆਪਦੀਆਂ ਲੈਣ ਆਏ ਆ। ਕਿਸੇ ਨਾਲ ਸਾਡਾ ਵੈਰ ਵਿਰੋਧ ਨਹੀਂ ਹੈਗਾ। ਇਹ ਮੋਦੀ ਸਰਕਾਰ ਤਾਂ ਐਵੇਂ ਵੈਰ ਵਿਰੋਧ ਪਾ ਰਿਹਾ ਆ, ਖੱਟਰ ਸਰਕਾਰ ਵੈਰ ਵਿਰੋਧ ਪਾਈ ਆ, ਪਰ ਸਾਡਾ ਭਰਾਵਾਂ ਦਾ ਏਕਤਾ ਹੈ।
ਇੱਕ ਆਇਆ ਸੋ ਇੱਕ ਇਹ ਨਜ਼ਰ ਆ ਰਿਹਾ ਅੱਜ ਇੱਥੇ ਮੋਰਚੇ 'ਚ।
ਹਾਂਜੀ।
ਹਾਂਜੀ, ਪਲੀਜ਼।
ਸਰ, ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿਸਾਨ ਜਥੇਬੰਦੀਆਂ ਨੂੰ ਵੀ ਤੇ ਮੇਰੇ ਸਾਰੇ ਕਿਸਾਨ ਵੀਰਾਂ ਨੂੰ ਵੀ ਤੁਹਾਡੇ ਮਾਧਿਅਮ ਦੇ ਰਾਹੀਂ। ਦੇਖੋ, ਤੁਹਾਡਾ ਬੜਾ ਚੈਨਲ ਹੈ, ਲੋਕ ਤੁਹਾਨੂੰ ਦੇਖਦੇ ਨੇ, ਗੱਲ ਸੁਣਦੇ ਨੇ, ਤੁਸੀਂ ਉਹ ਆਵਾਜ਼ ਪਹੁੰਚਾਉਣੀ ਹੈ ਇਹਦੇ ਤੱਕ। ਜੋ ਇਹ ਅੰਦੋਲਨ ਹੈ ਨਾ, ਇਹ ਅੰਦੋਲਨ ਨੂੰ ਦੇਖੋ ਇੱਕ ਸਿਸਟਮੈਟਿਕ ਤਰੀਕੇ ਨਾਲ ਲੜਿਆ ਜਾਵੇ, ਆਪਸੀ ਫੁੱਟਾਂ ਨੂੰ ਛੱਡ ਕੇ, ਜਿਹੜੇ ਆਪਸੀ ਵਖਰੇਵੇਂ ਨੇ ਇਹ ਖਤਮ ਕਰਕੇ ਜਥੇਬੰਦੀਆਂ ਇਕਜੁੱਟ ਹੋਣ, ਇਕਜੁੱਟ ਹੋ ਕੇ ਇਹਨੂੰ ਮੋਰਚੇ ਨੂੰ ਮਜ਼ਬੂਤੀ ਦੇਣ। ਔਰ ਜੋ ਸਰਕਾਰ ਪਬਲਿਕ ਦੇ ਖਿਲਾਫ ਏਜੰਡੇ ਚਲਾ ਰਹੀ ਹੈ ਕਾਰਪੋਰੇਟਾਂ ਦੇ ਹੱਕ 'ਚ, ਜਿਵੇਂ ਹਾਈਵੇ ਬਣ ਰਹੇ ਨੇ, ਇਹਨਾਂ ਨੂੰ ਰੋਕਣ। ਕਿਸਾਨ ਇੱਕ ਰਣਨੀਤੀ ਤਿਆਰ ਕਰਨ ਇਹਦੇ ਵਾਸਤੇ। ਜੋ ਆ ਹਾਈਵੇ ਨਿਕਲ ਰਹੇ ਨੇ, ਇਹਨਾਂ ਦੀ ਕੋਈ ਜ਼ਰੂਰਤ ਨਹੀਂ ਹੈ ਪੰਜਾਬ ਨੂੰ। ਇਹ ਵੱਡੇ ਮਤਲਬ ਪ੍ਰੋਗਰਾਮ ਨੇ, ਇਹਨਾਂ ਨੂੰ ਰੋਕਣ ਜਦ ਤੱਕ ਵੀ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਜੀ।
ਜੀ ਬਿਲਕੁਲ, ਕੀ ਕਹੋਗੇ ਆਪਣਾ ਆਪਣੇ ਜਿਹਨੇ ਦੇਖ ਰਿਹਾ ਤੁਹਾਨੂੰ ਉਹਨਾਂ ਨੂੰ?
ਮੈਂ ਮਿੱਠਾ ਲੈ ਕੇ ਆਇਆ ਕਿਸਾਨ ਅੰਦੋਲਨ ਲਈ ਵੀ ਅਸੀਂ ਜਿੱਤ ਕੇ ਜਾਵਾਂਗੇ।
ਜਿੱਤ ਕੇ ਜਾਵਾਂਗੇ। ਬਿਲਕੁਲ, ਮਿੱਠਾ ਮੂੰਹ ਪਹਿਲਾਂ ਹੀ ਕਰਾ ਦਿੱਤਾ, ਭਾਈਚਾਰਕ ਸਾਂਝ ਵੀ ਨਜ਼ਰ ਆ ਰਹੀ ਹੈ ਇੱਥੇ, ਤਸਵੀਰਾਂ ਵੀ ਖੂਬਸੂਰਤ ਨਜ਼ਰ ਆ ਰਹੀਆਂ। ਕੈਮਰਾਮੈਨ ਅਜੇਪਾਲ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC news, Shambhu border.